Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ ਅਮਰੀਕਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ USA ਦੇ ਵਿੱਚ 1 ਲੱਖ ਭਾਰਤੀਆਂ ਦੀ ਨੌਕਰੀ ਖਤਰੇ ਦੇ ਵਿੱਚ ਪੈ ਗਈ ਹੈ। ਇਹ ਖਬਰ ਬਹੁਤ ਅਹਿਮ ਔਰ ਬਹੁਤ ਵੱਡੀ ਖਬਰ ਹੈ। ਭਾਰਤੀ ਜਿਹੜੇ ਖਾਸ ਤੌਰ ਤੇ ਅਮਰੀਕਾ ਦੇ ਵਿੱਚ ਜੌਬ ਕਰ ਰਹੇ ਆ, ਉੱਥੇ ਰਹਿ ਰਹੇ ਆ, ਤਾਂ ਦੱਸ ਦਈਏ ਕਿ ਉਹਨਾਂ ਦੀ ਨੌਕਰੀ ਜਿਹੜੀ ਆ ਹੁਣ ਖਤਰੇ ਦੇ ਵਿੱਚ ਪੈ ਗਈ ਹੈ। ਤਾਂ ਤਕਰੀਬਨ 8 ਲੱਖ ਜਿਹੜੇ ਲੋਕ ਨੇ, ਉਹਨਾਂ ਦੀ ਨੌਕਰੀ ਖਤਰੇ ਦੇ ਵਿੱਚ ਪਈ ਆ ਟੋਟਲ, ਪਰ 8 ਲੱਖ ਦੇ ਵਿੱਚੋਂ 1 ਲੱਖ ਦੇ ਕਰੀਬ ਭਾਰਤੀ ਦੱਸਿਆ ਜਾ ਰਿਹਾ ਹੈਗਾ। ਤਾਂ ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਜਿਹਦੇ ਤਹਿਤ ਇਹ ਸਾਰਾ ਕੁਝ ਹੋਣ ਵਾਲਾ ਹੈ। ਤਾਂ ਦੱਸ ਦਈਏ ਕਿ DEI ਇੱਕ ਪ੍ਰੋਗਰਾਮ ਹੈ, ਜਿਹਦੇ ਤਹਿਤ ਜਿਹੜਾ ਅਮਰੀਕਾ ਦੇ ਵਿੱਚ ਜੌਬਸ ਨੇ ਉਹ ਮਿਲਦੀਆਂ ਨੇ, ਚਾਹੇ ਸਰਕਾਰੀ ਸੈਕਟਰ ਹੈ, ਚਾਹੇ ਪ੍ਰਾਈਵੇਟ ਸੈਕਟਰ ਹੈ। ਤਾਂ DEI ਇਹ ਪ੍ਰੋਗਰਾਮ ਦੇ ਤਹਿਤ ਜਿਹੜੇ ਅਮਰੀਕਾ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਦੇ ਵਿੱਚੋਂ ਜਿਹੜਾ ਇੱਕ ਸੈਕਸ਼ਨ ਹੈਗਾ, ਜਿਹੜਾ ਚਾਹੇ ਤਾਂ ਪ੍ਰਵਾਸੀ ਨੇ ਉਹਨਾਂ ਦੇ ਵਿੱਚੋਂ, ਚਾਹੇ ਕੋਈ ਜੈਂਡਰ ਹੋਰ ਹੈ ਜਿਨ੍ਹਾਂ ਦਾ ਟਰਾਂਸਜੈਂਡਰ ਲਗਾ ਲਓ, ਜਾਂ ਫਿਰ ਮਹਿਲਾਵਾਂ ਨੇ, ਤਾਂ ਖਾਸ ਤੌਰ ਤੇ ਜਿਹੜੇ ਲੋਕਲਾਈਟ ਜਿਹੜੇ ਉੱਥੋਂ ਦੇ ਲੋਕ ਨੇ, ਗੋਰਿਆਂ ਤੋਂ ਬਿਨਾਂ ਬਾਕੀ ਹੋਰ ਲੋਕਾਂ ਨੂੰ ਇਹ ਪ੍ਰੋਗਰਾਮ ਦੇ ਤਹਿਤ ਜਿਹੜਾ ਉੱਥੇ ਜੌਬਸ ਮਿਲਦੀਆਂ ਨੇ, ਨੌਕਰੀਆਂ ਮਿਲਦੀਆਂ ਨੇ। ਤਾਂ ਇੱਕ ਕਿਸਮ ਦਾ ਕੋਟਾ ਕਹਿ ਸਕਦੇ ਹਾਂ ਆਪਾਂ ਸਿੰਪਲ ਭਾਸ਼ਾ ਦੇ ਵਿੱਚ। DEI ਕੀ ਹੈਗਾ? ਇੱਕ ਕੋਟਾ ਕਹਿ ਸਕਦੇ ਹਾਂ, ਜੋ ਕਿ 1960 ਦੇ ਵਿੱਚ ਇਹ ਬਣਾਇਆ ਗਿਆ ਸੀ। ਤਾਂ ਦੱਸ ਦਈਏ ਕਿ ਉਹਦੇ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ ਔਰ ਜਦੋਂ ਰਾਸ਼ਟਰਪਤੀ ਹੁੰਦੇ ਸੀ ਕੈਨੇਡੀ ਤੇ ਉਸ ਤੋਂ ਬਾਅਦ ਮਿਨਿਸਟਰ ਹੁੰਦੇ ਸੀ ਮਾਰਟਿਨ ਲੂਥਰ ਕਿੰਗ, ਤਾਂ ਦੱਸ ਦਈਏ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਜਿਹਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਚਾਹੇ ਥਰਡ ਜੈਂਡਰ ਹੈ, ਚਾਹੇ ਫਿਰ ਜਿਹੜੇ ਅਪਾਹਜ ਨੇ ਉਹ ਨੇ, ਜਾਂ ਫਿਰ ਮਹਿਲਾਵਾਂ ਨੇ, ਤਾਂ ਜਾਂ ਫਿਰ ਜਿਹੜੇ ਲੋਕ ਹੋਰ ਕਿਸੇ ਕਿਸਮ ਦੀਆਂ ਮਾਈਨੋਰਟੀ ਜਿਹੜੀਆਂ ਅਮਰੀਕਾ ਦੇ ਵਿੱਚ ਰਹਿ ਰਹੀਆਂ, ਕਿਤੋਂ ਵੀ ਆ ਰਹੇ ਨੇ, ਕਿਸੇ ਹੋਰ ਦੇਸ਼ਾਂ ਤੋਂ ਵੀ ਆ ਰਹੇ, ਤਾਂ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਤਹਿਤ ਜਿਹੜਾ ਹੈਗਾ ਜੌਬਸ ਮਿਲਦੀਆਂ ਸੀ। ਸਰਕਾਰੀ ਜੌਬ ਵੀ ਮਿਲਦੀ ਸੀ ਤੇ ਪ੍ਰਾਈਵੇਟ ਜੌਬ ਵੀ ਮਿਲਦੀ, ਜਿਵੇਂ ਹਾਰਲੇ ਡੇਵਿਡਸਨ ਕੰਪਨੀ ਦੇ ਵਿੱਚ ਲਗਾ ਲਓ ਜਾਂ ਮੈਕਡੋਨਲਡ ਕੰਪਨੀ ਦੇ ਵਿੱਚ ਲਗਾ ਲਓ ਜਾਂ ਫਿਰ ਐਮਾਜ਼ਨ, ਵਾਲਮਾਰਟ, ਇਹਨਾਂ ਦੇ ਵਿੱਚ ਲਗਾ ਲਓ। ਤਾਂ ਦੱਸ ਦਈਏ ਕਿ ਹੁਣ ਇਹ ਪ੍ਰੋਗਰਾਮ ਨੂੰ ਬੰਦ ਕਰਨ ਦਾ ਐਲਾਨ ਕੀਤਾ ਹੈਗਾ ਡੋਨਲਡ ਟਰੰਪ ਨੇ। ਤਾਂ ਦੱਸ ਦਈਏ ਕਿ DEI ਨੂੰ ਖਤਮ ਕਰਨ ਦਾ ਐਲਾਨ ਕੀਤਾ ਹੈਗਾ। ਔਰ ਦੂਜੇ ਪਾਸੇ ਗੱਲ ਕਰੀਏ ਤਾਂ DEI ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੂੰ ਜੌਬਸ ਮਿਲਦੀਆਂ ਸੀ, ਉੱਥੇ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਰਹਿੰਦੇ ਸੀ। ਤਾਂ ਦੱਸ ਦਈਏ ਕਿ ਹੁਣ ਇਹ ਪ੍ਰੋਗਰਾਮ ਜੇ ਬੰਦ ਹੋ ਗਿਆ, ਜਿਸ ਫੈਸਲੇ ਦੇ ਉੱਪਰ ਹਾਲਾਂਕਿ ਆਰਡਰ ਜਿਹੜੇ ਆ ਜਾਰੀ ਕਰ ਦਿੱਤੇ ਨੇ, ਡੋਨਲਡ ਟਰੰਪ ਦੇ ਵੱਲੋਂ ਇਹ ਆਰਡਰ ਜਾਰੀ ਕਰ ਦਿੱਤੇ ਗਏ ਨੇ, ਪਰ ਇਹ ਫੈਸਲੇ ਨੂੰ ਹਜੇ ਤੱਕ ਚੁਣੌਤੀ ਕਿਸੇ ਨੇ ਨਹੀਂ ਦਿੱਤੀ। ਤਾਂ ਦੇਖਣਾ ਹੋਊਗਾ ਕਿ ਜੇ ਇਸ ਫੈਸਲੇ ਨੂੰ ਕੋਈ ਚੁਣੌਤੀ ਦਿੰਦਾ ਤਾਂ ਉਸ ਤੋਂ ਬਾਅਦ ਕੀ ਬਣਦਾ। ਪਰ ਤੁਹਾਨੂੰ ਦੱਸ ਦਈਏ ਕਿ ਦੋਨੇ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਇਹ DEI programme ਜਿਹੜਾ ਬਣਿਆ ਸੀ ਤੇ ਉਹਨਾਂ ਦਾ ਦੋਨਾਂ ਦਾ ਅਸੈਸੀਨੇਸ਼ਨ ਹੋਇਆ ਸੀ। ਇਹ ਵੀ ਗੱਲ ਇੱਕ ਤੁਹਾਨੂੰ ਦੱਸ ਦਿੰਦੇ ਆ, ਮਾਰਟਿਨ ਲੂਥਰ ਕਿੰਗ ਹੋਣ ਜਾਂ ਫਿਰ ਦੂਜੇ ਪਾਸੇ ਜੌਨ ਐਫ ਕੈਨੇਡੀ ਹੋਣ, ਤਾਂ ਦੱਸ ਦਈਏ ਕਿ ਉਹਨਾਂ ਦਾ ਅਸੈਸੀਨੇਸ਼ਨ ਕੀਤਾ ਸੀ, ਗੋਲੀ ਮਾਰ ਕੇ ਉਹਨਾਂ ਨੂੰ ਮਾਰਿਆ ਗਿਆ ਸੀ। ਉਸ ਸਮੇਂ ਇਹ DEI ਦਾ ਨਾਂ ਦਾ ਇੱਕ ਕੋਟਾ ਬਣਾਇਆ ਗਿਆ, ਜਿਹਦੇ ਤਹਿਤ ਕਿਸੇ ਕਿਸਮ ਦਾ ਵੀ ਕੋਈ ਚਾਹੇ ਅਪਾਹਜ ਹੈ ਜਾਂ ਫਿਰ ਕੋਈ ਚਾਹੇ ਮਾਈਨੋਰਟੀ ਹੈ, ਚਾਹੇ ਕੋਈ ਥਰਡ ਜੈਂਡਰ ਹੈ ਜਾਂ ਫਿਰ ਜੇ ਗੱਲ ਕਰ ਲਈਏ ਮਹਿਲਾਵਾਂ ਨੇ। ਤਾਂ ਦੱਸ ਦਈਏ ਕਿ ਬਗੈਰ ਅਮਰੀਕਾ ਦੇ ਜਾਂ ਦੂਜੇ ਲੋਕ ਜਿਵੇਂ ਪ੍ਰਵਾਸੀ ਰਹਿ ਰਹੇ ਨੇ ਉਧਰ, ਬਹੁਤ ਸਾਰੇ ਨੌਕਰੀਆਂ ਕਰ ਰਹੇ ਆ, ਤਾਂ ਉਹਨਾਂ ਨੂੰ ਜਿਹੜਾ ਨੌਕਰੀਆਂ ਮਿਲਦੀਆਂ ਸੀ DEI programme ਦੇ ਤਹਿਤ। ਤਾਂ ਦੱਸ ਦਈਏ ਕਿ ਇਹਨਾਂ ਦਾ ਲਾਹਾ ਹੋਰ ਲੋਕ ਜਿਹੜੇ ਆ ਪ੍ਰਵਾਸੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੈਂਦੇ ਸੀ। ਤਾਂ ਭਾਰਤੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ H1B ਵੀਜ਼ੇ ਦੇ ਨਾਲ ਉੱਥੇ ਜੌਬਸ ਵੀ ਕਰ ਰਹੇ ਆ। ਤਾਂ ਖਾਸ ਤੌਰ ਤੇ ਉੱਤੇ ਸਾਊਥ ਵਾਲੇ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਜੌਬਸ ਕਰਦੇ ਆ ਉੱਤੇ IT sector ਦੀ ਜੇ ਗੱਲ ਕਰੀਏ। ਤਾਂ ਹੁਣ ਦੱਸ ਦਈਏ ਕਿ ਜੇ DEI programme ਖਤਮ ਹੋ ਗਿਆ ਤਾਂ ਫਿਰ 1 ਲੱਖ ਭਾਰਤੀਆਂ ਦੀ ਜਿਹੜੀ ਨੌਕਰੀ ਹੈ ਉਹ ਜਾ ਸਕਦੀ ਹੈ। ਤਾਂ ਡੋਨਲਡ ਟਰੰਪ ਨੇ ਆਦੇਸ਼ ਜਾਰੀ ਕਰ ਦਿੱਤੇ ਨੇ DEI ਨੂੰ ਖਤਮ ਕਰਨ ਦਾ। ਤਾਂ ਦੱਸ ਦਈਏ ਕਿ ਇਸ ਦੇ ਨਾਲ ਸਿੱਧਾ ਫਾਇਦਾ ਕੀ ਹੋਣਾ? ਇਸ ਦੇ ਨਾਲ ਫਾਇਦਾ ਉਹ ਹੋਣਾ ਜਿਹੜਾ ਡੋਨਲਡ ਟਰੰਪ ਦਾ ਕੋਰ ਵੋਟ ਹੈ। ਕੋਰ ਵੋਟ ਕਿਹੜਾ ਹੈਗਾ? ਜਿਹੜੇ ਉੱਥੇ ਕੱਟੜ, ਜਿਹੜੇ ਉੱਥੇ ਕਹਿ ਸਕਦੇ ਆ ਕਿ ਵਾਈਟ ਨੇ, ਜਿਹੜੇ ਪਿਓਰ, ਜਿਹੜੇ ਬਿਲਕੁਲ ਦੂਜਿਆਂ ਨੂੰ ਜੇ ਗੱਲ ਕਰੀਏ ਤਾਂ ਉਹਨਾਂ ਜਿਹੜੇ ਗੋਰੇ ਨੇ ਉਹਨਾਂ ਦਾ ਹੀ ਕੋਰ ਵੋਟ ਡੋਨਲਡ ਟਰੰਪ ਨੂੰ ਇਸ ਵਾਰ ਪਿਆ ਹੈਗਾ। ਤਾਂ ਦੱਸ ਦਈਏ ਕਿ ਉਹੀ ਉਹਨਾਂ ਦੇ ਵੋਟਰ ਨੇ, ਉਹਨਾਂ ਨੂੰ ਵੱਡਾ ਫਾਇਦਾ ਮਿਲੂਗਾ ਇਸ ਦੇ ਨਾਲ। ਡੋਨਲਡ ਟਰੰਪ ਨੇ ਕਿਹਾ ਵੀ ਹੈ ਕਿ ਜਿਹੜੇ ਗੋਰੇ ਨੇ, ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਨੂੰ ਇਸ ਦਾ ਪੂਰਾ ਲਾਹਾ ਮਿਲੂਗਾ, ਉਹਨਾਂ ਨੂੰ ਸਰਕਾਰੀ ਤੇ ਪ੍ਰਾਈਵੇਟ ਜੌਬਸ ਦੇ ਵਿੱਚ ਜਿਹੜਾ ਹੈਗਾ ਜਗ੍ਹਾ ਮਿਲੂਗੀ, ਕਿਉਂਕਿ ਹੁਣ ਜਿਹੜੀ ਉਹ ਜਗ੍ਹਾ ਪਹਿਲਾਂ ਦੂਜੇ ਲੈ ਜਾਂਦੇ ਸੀ ਆ ਕੇ, ਤਾਂ ਹੁਣ ਉੱਥੇ ਜਿਵੇਂ ਆਪਣੇ ਭਾਰਤ ਦੇ ਵਿੱਚ, ਜਿਵੇਂ ਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ, ਪਿਛਲੇ ਮਹੀਨਿਆਂ ਤੋਂ ਪ੍ਰਵਾਸੀਆਂ ਦਾ ਮੁੱਦਾ ਚੱਲਦਾ, ਉਹ ਵੀ ਇਹੀ ਗੱਲ ਹੈ ਕਿ ਬਾਹਰੋਂ ਆ ਕੇ ਲੋਕ ਪੰਜਾਬ ਦੇ ਵਿੱਚ ਨੌਕਰੀਆਂ ਲੈ ਰਹੇ ਆ। ਸੇਮ ਉਹੀ ਗੱਲ ਹੁਣ ਡੋਨਲਡ ਟਰੰਪ ਜਿਹੜਾ ਉੱਥੇ ਇਹ ਚੀਜ਼ ਕਰ ਰਿਹਾ ਹੈਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੋਰਿਆਂ ਤੋਂ ਬਿਨਾਂ ਅਮਰੀਕਾ ਦੀ ਧਰਤੀ ਉੱਤੇ ਰਹਿਣਾ ਪ੍ਰਵਾਸੀਆਂ ਦੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਊਗਾ, ਬਹੁਤ ਜ਼ਿਆਦਾ ਜਿਹੜਾ ਮੁਸ਼ਕਲ ਹੋ ਜਾਊਗਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਜ਼ੁਰਗ ਨੂੰ ਏਅਰਪੋਰਟ ਤੋਂ ਮੋੜਤਾ ਸੀ। ਕਿਉਂ ਮੋੜਿਆ ਸੀ? ਕਿਉਂਕਿ ਉਹ ਆਪਣੇ ਬੱਚੀ ਦੇ ਕੋਲ ਜਾਣਾ ਚਾਹੁੰਦੀ ਸੀ, ਉਸਦੀ ਬੇਟੀ ਰਹਿ ਰਹੀ ਸੀ ਅਮਰੀਕਾ, ਉਸਨੇ 5 ਮਹੀਨਿਆਂ ਦੇ ਲਈ ਉੱਥੇ ਜਾਣਾ ਸੀ। ਵਨ ਸਾਈਡ ਟਿਕਟ ਕਰਾਈ ਸੀ, ਰਾਊਂਡ ਟਿਕਟ ਨਹੀਂ ਸੀ, ਯਾਨੀ ਕਿ ਇੱਕ ਵਾਰ ਜਦੋਂ ਇੱਥੋਂ ਜਾਂਦਾ ਬੰਦਾ ਟਿਕਟ ਕਰਾਉਂਦਾ, ਇਸ ਪ੍ਰਕਾਰ ਉਸਨੇ ਟਿਕਟ ਕਰਵਾਈ। ਜਦੋਂ ਅਮਰੀਕਾ ਏਅਰਪੋਰਟ ਦੇ ਉੱਪਰ ਪਹੁੰਚੀ ਤਾਂ ਉੱਥੇ ਅਥਾਰਟੀਜ਼ ਨੇ ਕਿਹਾ ਕਿ ਤੁਹਾਡੀ ਰਿਟਰਨ ਟਿਕਟ ਕਿੱਥੇ ਹੈ, ਯਾਨੀ ਕਿ ਜਦੋਂ ਤੁਸੀਂ ਜਾਣਾ ਹੈ, ਜਿਹੜੀ ਤਰੀਕ ਨੂੰ ਜਾਣਾ ਹੈ, ਉਸ ਦਿਨ ਦੀ ਟਿਕਟ ਬੁੱਕ ਕਰਾਈ ਹੈ ਕਿ ਨਹੀਂ ਕਰਾਈ? ਤਾਂ ਬਜ਼ੁਰਗ ਨੇ ਕਿਹਾ ਕਿ ਨਹੀਂ ਕਰਾਈ, ਉਹ ਤਾਂ ਹਜੇ ਬਾਅਦ ਦੇ ਵਿੱਚ ਕਰਾ ਲਾਂਗੇ, ਪਰ ਉੱਥੋਂ ਹੀ ਜਿਹੜਾ ਉਸ ਨੂੰ ਵਾਪਸ ਮੋੜ ਦਿੱਤਾ ਸੀ ਕਿਉਂਕਿ ਰਿਟਰਨ ਟਿਕਟ ਨਹੀਂ ਸੀ। ਤਾਂ ਦੱਸ ਦਈਏ ਕਿ ਹੁਣ ਅਜਿਹੇ ਫੈਸਲੇ ਜਿਹੜੇ ਆ, ਵੱਡੇ ਫੈਸਲੇ ਡੋਨਲਡ ਟਰੰਪ ਦੇ ਵੱਲੋਂ ਲਏ ਜਾ ਰਹੇ ਆ।